ਦੇਖੋ, ਇਸ ਸਮਾਜ ਨੂੰ ਬੇਨਤੀ ਹੈ ਮੇਰੇ ਵੱਲੋਂ ਵੀ ਜਿਹੜਾ ਬਣਦਾ ਮਾਨ ਸਤਿਕਾਰ ਆ ਬਜ਼ੁਰਗ ਲਈ, ਐਨ ਆਰ I ਲਈ, ਸੀਨੀਅਰ ਸਿਟੀਜ਼ਨ ਲਈ, ਉਹ ਹਰੇਕ ਤਰ੍ਹਾਂ ਦਿੱਤਾ ਜਾਊਗਾ ਜ਼ੀਰੋ ਟੋਲਰੈਂਸ ਤੇ। ਤੇ ਜਿਹੜਾ ਹੈਗਾ ਕ੍ਰਿਮੀਨਲ ਬੰਦਾ, ਉਹ 'ਤੇ ਤੁਸੀਂ ਆਸ ਹੀ ਨਾ ਰੱਖੋ ਵੀ ਉਹਦੀ ਮੈਂ ਹੈਲਪ ਕਰੂੰਗਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ। ਦੇਖੋ ਜੀ, ਸਕੂਲਾਂ 'ਚ ਕੈਂਪ ਵੀ ਲਾ ਰਹੇ ਹਾਂ, ਐਡਵਾਈਜ਼ ਵੀ ਕਰ ਰਹੇ ਹਾਂ। ਸਾਡੀ ਟ੍ਰੈਫਿਕ ਮੈਨੇਜਮੈਂਟ ਟੀਮ ਵੀ ਆਉਂਦੀ ਆ ਬਾਲਾ ਅਫਸਰਾਂ ਦੇ ਹੁਕਮ ਨਾਲ, ਐਸਐਮ ਸਾਹਿਬ ਦੇ ਹੁਕਮ ਨਾਲ। ਉਹ ਵੀ ਉਹਨਾਂ ਨੂੰ ਸੇਧ ਦਿੰਦੇ ਆ ਵੀ ਜਿਹੜਾ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਬੱਚਾ ਉਹ ਬਾਈਕ ਨਾ ਚਲਾਵੇ। ਨਸ਼ੇੜੀ ਅਸੀਂ ਜੂਆ ਛੁਡਾ ਦਾਂਗੇ। ਨਸ਼ਾ ਦੇਖੋ ਜੀ, ਮੈਂ ਅੱਜ ਤੱਕ ਟੱਚ ਹੀ ਨਹੀਂ ਕੀਤੀ ਕੋਈ ਚੀਜ਼, ਨਾ ਮੈਂ ਕਰ ਦਿੰਦਾ, ਨਾ ਮੇਰਾ ਸਟਾਫ ਕਰਦਾ, ਤੁਸੀਂ ਦੇਖ ਹੀ ਲਿਆ।
ਠੀਕ ਹੈ ਜੀ।
ਜੇ ਕਿਸੇ ਦੇ ਬਾਰੇ ਪਤਾ ਲੱਗਦਾ ਵੀ ਇਹ ਨਸ਼ਾ ਵੇਚਦਾ ਜਾਂ ਖਾਂਦਾ, ਜੋ ਵੀ ਹੈਲਪ ਦੀ ਜ਼ਰੂਰਤ ਆ ਮੈਂ ਹਰੇਕ ਤਰ੍ਹਾਂ ਕਰੂੰਗਾ। ਜੇ ਕਿਸੇ ਜਮ੍ਹਾਂ ਕਰਾਉਣਾ ਪਿਆ ਡੀ ਐਡਿਕਸ਼ਨ ਸੈਂਟਰ 'ਚ, ਉਹ ਕਰਾਵਾਂਗੇ, ਠੀਕ ਹੈ ਜੀ। ਜੇ ਕਿਸੇ ਦਾ ਨਸ਼ੇ ਦੇ ਬਾਰੇ ਸ- ਸੂਚਨਾ ਮਿਲਦੀ ਆ ਵੀ ਇਹ ਨਸ਼ਾ ਵੇਚਦਾ, ਉਹਦਾ ਜਿਹੜਾ ਨਾਂ ਆ ਗੁਪਤ ਰੱਖਿਆ ਜਾਊਗਾ ਤੇ ਉਹਤੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।